और बोल बांके बिहारी लाल की जय। ਜੁਗਲ ਜੋੜੀ ਸਰਕਾਰ ਕੀ ਜੈ। ਚੱਲ ਗੁੜੀਆ, ਓ ਗੁੜੀਆ, ਇਹਦੇ ਧਿਆਨ ਕਰ, ਇਹਦੇ ਛੱਡ ਦੇ। ਮੇਰੇ ਦਿਲ ਆਈ ਤੇ ਪੈਸੇ ਲੈ ਕੇ ਚਲੇ ਜਾ, ਠੀਕ ਆ। ਮੇਰੇ ਦਿਲ ਦੀ ਪਤੰਗ ਕੱਟ ਗਈ, ਮੇਰਾ ਮੰਗਤਾ, ਮੈਂ ਤੇ ਆਹ ਮੰਗਣਾ, ਮੇਰੀ ਬਿਜਲੀ ਕੱਟ।
ਅੱਜ ਪੂਰੇ ਵਿਸ਼ਵ ਦੇ ਵਿੱਚ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਤੇ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਅੱਜ ਜਨਮ ਅਸ਼ਟਮੀ ਤੇ ਕੀ ਕਹਿਣਾ ਚਾਹੁੰਦੇ ਆ?
ਜਨਮ ਅਸ਼ਟਮੀ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਭਗਵਾਨ ਰਾਮ ਦੁਨੀਆ 'ਚ ਆਏ, ਦੁਨੀਆ ਅਵਤਾਰ ਲਿਆ ਤੇ ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ, ਮਰਿਆਦਾ ਦੇ ਨਾਲ ਦੁਨੀਆ ਨੂੰ ਸਿੱਧੇ ਰਾਹ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਦੁਨੀਆ ਸਿੱਧੇ ਰਾਹ ਨਹੀਂ ਚੱਲੀ। ਫਿਰ ਭਗਵਾਨ ਕ੍ਰਿਸ਼ਨ ਦੇ ਰੂਪ ਵਿੱਚ ਆਏ, ਉਹ ਟੇਢੇ ਰੂਪ ਵਿੱਚ ਆਏ, ਟੇਢੀ ਉਂਗਲ ਕਰਕੇ ਉਹਨਾਂ ਘਿਓ ਕੱਢਣ ਦੀ ਕੋਸ਼ਿਸ਼ ਕੀਤੀ ਤੇ ਦੁਨੀਆ ਨੂੰ ਸੁਧਾਰਦਿਆਂ ਹੋਇਆਂ ਸਾਰੇ ਰਾਖਸ਼ ਜਾਤੀ ਦਾ ਉਹਨਾਂ ਨੇ ਅੰਤ ਕੀਤਾ ਤਕਰੀਬਨ, ਤੇ ਇੱਕ ਨਵੇਂ ਸਿਰਿਓਂ ਉਹਨਾਂ ਨੇ ਸਮਾਜ ਫਰੈਸ਼ ਕੀਤਾ, ਬਿਲਕੁਲ ਸਹੀ ਸਮਾਜ ਦਾ ਉਹਨਾਂ ਨੇ ਸਿਰਜਣਾ ਕੀਤੀ।
ਅੱਜ ਦੇ ਮੌਕੇ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅੱਜ ਦੇ ਮੌਕੇ 'ਚ ਮੈਂ ਖਾਸ ਕਰਕੇ ਇਹ ਕਹੂੰਗਾ ਵੀ ਭਗਵਾਨ ਕ੍ਰਿਸ਼ਨ, ਭਗਵਾਨ ਰਾਮ ਜਾਂ ਜਿੰਨੇ ਵੀ ਅਵਤਾਰ ਭਗਵਾਨ ਦੇ ਹੋਏ ਆ, ਉਹ ਇੱਕੋ ਹੀ ਨੇ। ਇੱਥੋਂ ਤੱਕ ਕਿ ਮੈਂ ਤੇ ਕਹੂੰ ਵੀ ਬਾਬੇ ਨਾਨਕ ਦਾ ਜਿਹੜਾ ਅਵਤਾਰ ਆ, ਉਹ ਵੀ ਭਗਵਾਨ ਰਾਮ ਦਾ ਰੂਪ ਸੀ। ਕੋਈ ਆਪਣੀ ਆਪਣੀ ਸੋਚ ਨਾਲ ਜੋ ਮਰਜ਼ੀ ਕਹਵੇ, ਪਰ ਸਾਨੂੰ ਬਹੁਤ ਸਾਰੇ ਸਬੂਤ ਮਿਲਦੇ ਇਹਨਾਂ ਚੀਜ਼ਾਂ ਦੇ ਵੀ ਇੱਕ ਵਾਓ ਤੇ ਰੂਪ ਉਹਨੇ ਅਨੇਕ ਨੇ ਉਹਦੇ, ਉਹ ਜਿਹੜੇ ਮਰਜ਼ੀ ਰੂਪ ਦੇ ਵਿੱਚ ਅਵਤਾਰ ਜਦੋਂ ਮਰਜ਼ੀ ਲੈ ਸਕਦਾ ਹੈ। ਉਹਨਾਂ ਨੂੰ ਇੱਕੋ ਹੀ ਮੰਨ ਕੇ ਉਹਨਾਂ ਦੀ ਸਿੱਖਿਆ ਉੱਤੇ ਅਮਲ ਕਰਦੇ ਹੋਇਆਂ ਸਾਨੂੰ ਹਮੇਸ਼ਾ ਹੀ ਨੇਕ ਨੀਤੀ ਦੇ ਨਾਲ ਕੁਦਰਤ ਦੇ ਨਿਯਮਾਂ ਦੇ ਮੁਤਾਬਕ ਸਮਾਜ ਦੇ ਵਿੱਚ ਚੱਲਣਾ ਚਾਹੀਦਾ ਹੈ। ਗਰੀਬ ਦੀ ਸੇਵਾ, ਬਿਮਾਰ ਦੀ ਸੇਵਾ, ਦੇਵੀਆਂ ਦੇ ਪੂਜਨ, ਇਹ ਸਾਰੇ ਕੰਮ ਕਰਕੇ ਤੇ ਪਰਮਾਤਮਾ ਨੂੰ ਖੁਸ਼ ਕਰਨਾ ਚਾਹੀਦਾ ਹੈ। ਜਦੋਂ ਅਸੀਂ ਇਹ ਕਰਾਂਗੇ ਤੇ ਸਰਬੱਤ ਦੇ ਭਲੇ 'ਚ ਆਪਣਾ ਭਲਾ, ਫਿਰ ਸਾਡਾ ਭਲਾ ਜ਼ਰੂਰ ਹੋਊਗਾ। ਬਿਲਕੁਲ ਸਾਡਾ ਭਲਾ ਹੋਊਗਾ ਤੇ ਪਰਮਾਤਮਾ ਵੀ ਖੁਸ਼ ਹੋਊਗਾ ਤੇ ਅਸੀਂ ਵੀ ਖੁਸ਼ ਹੋਵਾਂਗੇ।
ਹਾਂਜੀ, ਤੁਸੀਂ ਵੀ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਤੇ ਪਹੁੰਚੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ, ਸਮੁੱਚੇ ਭਾਰਤ ਵਾਸੀ, ਸਾਡੇ ਦੇਸ਼ ਦੇ ਸਾਂਝੀ ਵਾਰਤਾਲਾਪ ਦਾ ਸਾਡਾ ਦੇਸ਼ ਆ, ਮੈਂ ਉਹਨਾਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਜੀ ਦੀ ਦਿਵਸ 'ਤੇ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ, ਕਰੋੜਾਂ ਕਰੋੜਾਂ ਮੁਬਾਰਕਾਂ। ਮੈਂ ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ 'ਤੇ ਸੱਤਵੀਂ ਅੱਠਵੀਂ ਜਗ੍ਹਾ 'ਤੇ ਜਾ ਚੁੱਕਾ। ਲੋਕਾਂ 'ਚ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਪ੍ਰਤੀ ਆਸਥਾ ਦੇਖ ਕੇ, ਨਿੱਕੇ ਨਿੱਕੇ ਬੱਚਿਆਂ ਦੀ ਕ੍ਰਿਸ਼ਨ ਸਰੂਪ ਬਣੇ ਦੇਖ ਕੇ ਮੈਂ ਇੰਨਾ ਕੁ ਜ਼ਿਆਦਾ ਖੁਸ਼ ਹਾਂ ਵੀ ਲੋਕੀ ਭਗਵਾਨ ਕ੍ਰਿਸ਼ਨ ਜੀ ਨਾਲ ਇੰਨਾ ਕੁ ਜ਼ਿਆਦਾ ਪਿਆਰ ਕਰਦੇ ਆ, ਜਿਸ ਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਮੇਰੀ ਗਲੀ ਦੇ ਵਿੱਚ ਮੇਰੇ ਆਪਣੇ ਬੱਚੇ ਵੀ ਜਨਮ ਅਸ਼ਟਮੀ ਮਨਾ ਰਹੇ ਆ, ਪਰ ਸਾਡਾ ਪਿਆਰ ਆ ਲੋਕਾਂ ਨਾਲ, ਅਸੀਂ ਉਸ ਕਰਕੇ ਜਿੱਥੇ ਜਿੱਥੇ ਮੇਰੇ ਲਾਗੇ ਵਾਰਡ 'ਚ ਤੇ ਔਰ ਤੋਂ ਇਲਾਵਾ ਜਿਹੜੇ ਮੇਰੇ ਇਲਾਕੇ ਦੇ ਮੰਦਰ ਆ, ਮੈਂ ਉਹਨਾਂ ਦੇ ਵਿੱਚ ਜਾ ਕੇ ਲੋਕਾਂ ਦਾ ਪਿਆਰ ਤੇ ਇੱਕ ਜਿਹੜਾ ਇਹਨਾਂ ਦੇ ਵਿੱਚ ਉਤਸ਼ਾਹ ਆ, ਉਹ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਹਾਂ। ਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਇਸ ਤਰ੍ਹਾਂ ਹੀ ਸਾਡੇ ਦੇਸ਼ ਦੇ ਵਿੱਚ ਭਾਈਚਾਰੇ ਦੀ ਸਾਂਝ ਵਧਾਈ ਰੱਖੇ ਤੇ ਸਾਰਿਆਂ ਨੂੰ ਆਪਣੇ ਨਾਲ ਜੋੜ ਕੇ ਰੱਖਣ, ਤਾਂ ਜੋ ਜਿਹੜੇ ਅੱਜ ਦੀ ਲੋਕ, ਨੌਜਵਾਨ ਬੱਚੇ ਖਾਸ ਕਰਕੇ ਗਲਤ ਰਾਹ ਵੱਲ ਤੁਰ ਪਏ ਆ, ਉਹਨਾਂ ਨੂੰ ਇਹੋ ਜਿਹੇ ਪ੍ਰੋਗਰਾਮ ਅਟੈਂਡ ਕਰਨੇ ਚਾਹੀਦੇ ਆ, ਤਾਂ ਜੋ ਉਹਨਾਂ ਦੇ ਵਿੱਚ ਭਗਵਾਨ ਪ੍ਰਤੀ, ਸਾਡੇ ਜੋ ਭਗਵਾਨਾਂ ਨੇ ਕੀਤਾ ਸੀ ਉਹਨਾਂ ਦੇ ਪ੍ਰਤੀ, ਉਹਨਾਂ ਦੇ ਜਿਹੜੇ ਇਤਿਹਾਸ ਬਾਰੇ ਪਤਾ ਲੱਗ ਸਕੇ ਤੇ ਤਾਂ ਜੋ ਲੋਕ ਜਿਹੜੇ ਆ ਭਗਵਾਨ ਦੇ ਪ੍ਰਤੀ ਜਾਗਰੂਕ ਹੋਣ। ਤੇ ਇੰਨਾ ਹੀ ਕਹਿੰਦਾ ਹੋਇਆ।
ਅੱਜ ਦੇ ਮੌਕੇ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸੁਨੇਹਾ ਇਹੀ ਦੇਣਾ ਚਾਹੁੰਦਾ ਹਾਂ ਵੀ ਇਹ ਤਿਉਹਾਰ ਹੈ ਜਿਹੜਾ ਇੱਕ ਪਵਿੱਤਰ ਤਿਉਹਾਰ ਆ। ਉਤਸ਼ਾਹ ਬਹੁਤ ਆ ਲੋਕਾਂ 'ਚ ਤੇ ਦਿਨ ਬਈ ਦਿਨ ਗਿਣਤੀ ਵੱਧਦੀ ਜਾਂਦੀ ਆ। ਸਨਾਤਨ ਧਰਮ ਦਾ ਜਿਹੜਾ ਬੋਲਬਾਲਾ ਆ, ਉਹ ਵੱਧਦਾ ਜਾਂਦਾ ਹੈ। ਪਰ ਜਿਹੜਾ ਇਹ ਦੇਸ਼ ਆ, ਇੱਕ ਸਾਂਝੀ ਵਾਰਤਾਲਾਪ ਦਾ ਪ੍ਰਤੀਕ ਆ। ਪੰਜਾਬ ਖਾਸ ਕਰਕੇ ਸਾਂਝੀ ਵਾਰਤਾਲਾਪ ਦਾ ਪ੍ਰਤੀਕ ਆ। ਇੱਥੇ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਆ, ਜਿਸ ਦੇ ਵਿੱਚ ਇੱਕ ਆਪਾਂ ਕੋਈ ਵੀ ਸੰਸਥਾ ਜਾਂ ਧਾਰਮਿਕ ਅਦਾਰਾ ਨਹੀਂ ਕਹਿ ਸਕਦੇ, ਇਹ ਇੱਕ ਸਾਂਝੀ ਵਾਰਤਾ ਦਾ ਪ੍ਰਤੀਕ ਆ। ਤੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਸਾਂਝੀ ਵਾਰਤਾਲਾਪ ਦਾ ਪ੍ਰਤੀਕ ਹੋ ਕੇ ਤੇ ਇਸੇ ਤਰ੍ਹਾਂ ਹਰ ਤਿਉਹਾਰ ਸਾਰਿਆਂ ਨੂੰ ਆਪਣੇ ਤਨੋਂ ਮਨੋਂ ਮਨਾਉਣਾ ਚਾਹੀਦਾ।
ਜੀ, ਧੰਨਵਾਦ।